ਬੀਤੀ 2 ਅਕਤੂਬਰ ਨੂੰ ਹੋਏ ਇੱਕ ਕਾਂਗਰਸੀ ਆਗੂ ਦੇ ਪੁੱਤਰ ਦੇ ਕਤਲ ਕੇਸ ਨੂੰ ਹੱਲ ਕਰਦੇ ਹੋਏ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਪਿੰਡ ਬਦੀਨਪੁਰ ਦਾ ਹੈ, ਜਿੱਥੇ ਕਿ ਇਹ ਘਟਨਾ ਵਾਪਰੀ ਸੀ। SSP Ravjot Grewal ਨੇ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੇ ਕੋਲੋਂ ਇੱਕ ਦੇਸੀ ਪਿਸਟਲ, ਲੋਹੇ ਦੇ 2 ਦਾਅ ਤੇ ਇੱਕ ਸਕਾਰਪੀਓ ਗੱਡੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਕਥਿਤ ਦੋਸ਼ੀ ਹੋਰਨਾਂ ਇਲਾਕਿਆਂ ਦੇ ਵਿੱਚੋਂ ਫਿਰੌਤੀਆਂ ਵੀ ਵਸੂਲਦੇ ਸੀ ਤੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਤੇ ਪਹਿਲਾਂ ਵੀ ਇਹ ਕਈ ਵਾਰ ਜੇਲ੍ਹ ਜਾ ਚੁੱਕੇ ਨੇ।
ਜਦੋਂ ਇਹ ਮਰਡਰ ਨੂੰ ਅੰਜਾਮ ਦਿੱਤਾ ਗਿਆ ਸੀਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਤਾਂ ਉੱਥੇ ਮੌਕੇ ਤੇ ਉਹਦੇ ਫਾਦਰ ਪਹੁੰਚੇ ਸੀਗੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ, ਜੋ ਕਿ ਉਹਨਾਂ ਨੇ ਉਹਦੀ ਆਖਰੀ ਸਟੇਟਮੈਂਟ ਸੁਣ ਕੇ ਇਹ ਪਰਚਾ ਦਰਜ ਕਰਾਇਆ ਸੀਗਾ। ਇਹ ਜਿਹੜਾ ਪਰਚਾ ਹੈਗਾ, ਇਹ ਪੰਜ ਵਿਅਕਤੀਆਂ ਤੇ ਹੋਇਆ ਸੀਗਾ। ਐਸਪੀਡੀ ਸਾਹਿਬ ਤੇ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਤੇ ਨਾਲ ਹੀ ਡੀਐਸਪੀ ਅਮਲੋਹ ਤੇ ਮੰਡੀ ਗੋਬਿੰਦਗੜ੍ਹ ਥਾਣੇ ਦੀ ਜਿਹੜੀ ਟੀਮ ਹੈ, ਉਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਜਿਹੜੇ ਇਸ ਕੇਸ ਦੇ ਵਿੱਚ ਅਕਿਊਜ਼ਡ ਸੀਗੇ, ਉਹ ਪੰਜਾਂ ਚੋਂ ਜਿਹੜੇ ਚਾਰ ਅਕਿਊਜ਼ਡ ਨੇ, ਉਹ ਅਰੈਸਟ ਕਰ ਲਏ ਨੇ।
ਪਿਛਲੇ ਦਿਨੀ ਮੇਰੇ ਬੇਟੇ ਦਾ ਮਰਡਰ ਹੋ ਗਿਆ, ਤਰਨਜੀਤ ਸਿੰਘ ਨੰਨੂ ਦਾ। ਕੁਝ ਬੰਦੇ ਨੇ ਜੀ ਜੋ ਖੰਨੇ ਦੇ ਨੇ, ਧੀਰੂ ਬੱਤਾ, ਪ੍ਰਿੰਸ ਬੁੱਲੜ ਤੇ ਇੱਕ ਤਿਤਲੀ ਹੈ ਤੇ ਕੋਈ ਬਾਕਸਰ ਹੈ, ਜੋ ਇਹ ਬੇਟੇ ਦੇ ਕੋਲੇ ਪਹਿਲਾਂ 2-3 ਸਾਲ ਪਹਿਲਾਂ ਬਹਿੰਦੇ ਹੁੰਦੇ ਸੀਗੇ। ਤੋਂ ਬੇਟੇ ਦਾ ਪਰੇ ਹੋ ਗਿਆ, ਇਹਦੇ ਤੋਂ ਮੈਂ ਵੀ ਘੂਰਿਆ, ਬੇਟੇ ਨੂੰ ਵੀ ਪਰੇ ਕਰਤਾ। ਉਹਦੀ ਖੁੰਦਕਬਾਈ ਤੇ ਵੀ ਅੱਜ ਹੁਣ ਸਾਡੇ ਕੋਲ ਨਹੀਂ ਆਉਂਦਾ, ਸਾਡੀ ਗੱਲ ਨਹੀਂ ਸੁਣਦਾ, ਜੋ ਕਿ ਬੇਟਾ ਕਈ ਵਾਰ ਪਹਿਲਾਂ ਹੈਲਪ ਵੀ ਕਰ ਦਿੰਦਾ ਸੀ ਇਹਨਾਂ ਦੀ। ਉਹ ਹੈਲਪ ਇਸ ਤਰ੍ਹਾਂ ਸੀਗੀ ਕਿਉਂਕਿ ਵੀ ਚਲੋ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੈਂ ਦੋ ਵਾਰੀ ਐਮਸੀ ਦੇ ਇਲੈਕਸ਼ਨ ਲੜੇ ਹੈ ਤੇ ਬੇਟੇ ਦਾ ਆਪਣਾ ਵੀ ਇੱਕ ਰਸੂਖ ਸੀਗਾ, ਉਹਦੇ ਚੋਂ ਕਈ ਵਾਰ ਕੋਈ ਇਹਨਾਂ ਨੂੰ ਕੋਈ ਦਿੱਕਤ ਆ ਜਾਣੀ, ਕੋਈ ਮਾੜਾ ਮੋਟਾ ਕੋਈ ਪੁਲਿਸ ਥਾਣਾ ਹੋ ਜਾਣਾ, ਉਹਨੂੰ ਜਾ ਕੇ ਉਹਨੇ ਹੈਲਪ ਕਰ ਦੇਣੀ। ਬੇਟਾ ਸਕ੍ਰੈਪ ਦਾ ਕੰਮ ਕਰਦਾ ਸੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਇੱਥੇ ਨਾ ਬੈਠਾ ਕਰ, ਇਹਨਾਂ ਨੂੰ ਬਿਠਾਇਆ ਕਰ, ਤੇਰਾ ਸਕ੍ਰੈਪ ਦਾ ਕੰਮ ਆ, ਤੂੰ ਵਪਾਰੀ ਬੰਦਾ ਹੈ ਤੇ ਵੀ ਇਹਨਾਂ ਦਾ ਤੇਰੇ ਕੋਲ ਕੋਈ ਸਾਥ ਨਹੀਂ। ਉਹ ਹਟਾ ਤੇ ਉਹ ਥੋੜ੍ਹੀ ਉਸ ਵਕਤ ਦੀ ਵੀ ਰੰਜਿਸ਼ਬਾਜੀ ਰੱਖਦੇ ਸੀਗੇ ਵੀ ਹਾਂ ਵੀ ਸਾਡੇ ਕੋਲੇ ਆਉਣਾ ਜਾਣਾ ਇਹਨੇ ਬੰਦ ਕਰਾਤਾ ਸਾਡਾ। ਇਹ ਤਾਂ ਦੇਖੋ ਹੁਣ ਇਹਨਾਂ ਦੇ ਇਨਵੈਸਟੀਗੇਸ਼ਨ ਕੀਤੀ ਹੈ ਵੀ ਇਹਦੇ 'ਚ ਦੇਖਦੇ ਆ ਵੀ ਸਾਨੂੰ ਕੀ ਦੱਸਦੇ ਆ, ਪਰ ਜਿਹੜਾ ਹੈਗਾ ਇਹ ਆਪਸ ਵਿੱਚ ਹੀ ਇਹਨਾਂ ਦਾ, ਜਿਵੇਂ ਹੁਣ ਬੱਚਿਆਂ ਦਾ ਸੀਗਾ ਵੀ ਕੋਈ ਇਹ ਕੀ ਕੀ ਗੱਲ ਦੀ ਇਹਨਾਂ ਨੇ ਰੰਜਿਸ਼ ਰੱਖੀ ਹੈ। ਉਹ ਪਿੱਛੇ ਜਾ ਕੇ ਇਹਦੀ ਗੱਡੀ ਵੀ ਭੰਨ ਗਏ ਸੀਗੇ ਹੈਂ। ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਆਪਾਂ ਲੜਨਾ ਨਹੀਂ ਹੈਗਾ। ਹੈਂ।
ਪਰਚਾ ਕਰਾਇਆ ਸੀ ਉਦੋਂ?
ਪਰਚਾ ਨਹੀਂ ਕਰਾਇਆ ਸੀਗਾ ਜੀ, ਕੰਪਲੇਂਟ ਕੀਤੀ ਸੀਗੀ। ਚਲੋ ਉਸ ਵਕਤ ਕਾਰਵਾਈ ਨਹੀਂ ਹੋਈ ਉਹਦੇ ਤੇ। ਉਹ ਸ਼ਾਇਦ ਉਸ ਗੱਲ ਦਾ ਵੀ ਸ਼ਾਇਦ ਮੈਨੂੰ ਅਫਸੋਸ ਹੈ ਵੀ ਹਾਂ ਵੀ ਉਸ ਵਕਤ ਕਾਰਵਾਈ ਹੁੰਦੀ, ਸ਼ਾਇਦ ਅੱਜ ਇਹ ਕੰਮ ਨਾ ਹੁੰਦਾ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।